ਲਓ ਬਈ, 12 ਤਰੀਕ ਆ, ਇਹ ਆ ਮੇਲੇ ਛਪਾਰ ਦਾ ਗਰਾਊਂਡ। ਦੁਕਾਨਾਂ ਸਜ ਰਹੀਆਂ ਨੇ, ਝੂਲਿਆਂ ਦੀ ਫਿਟਿੰਗ ਕੀਤੀ ਜਾ ਰਹੀ ਆ। ਦੁੱਗਾ ਮਾੜੀ ਮੇਲਾ ਛਪਾਰ, ਇਹ ਅਹਿਮਦਗੜ੍ਹ ਤੋਂ ਰਾਏਕੋਟ ਵਾਲੀ ਰੋਡ ਤੇ ਆ ਤੇ ਭਾਰਤਮਾਲਾ ਪ੍ਰੋਜੈਕਟ ਵੀ ਆ ਜਿਹੜਾ, ਉਹ ਵੀ ਇਹਦੇ ਕੋਲ ਦੀ ਲੰਘ ਰਿਹਾ ਹੈ। ਕਰੇਨਾਂ ਆਈਆਂ ਹੋਈਆਂ ਨੇ, ਚੱਲ ਰਹੀ ਹੈ ਸੈਟਿੰਗ। ਝੂਲਿਆਂ ਦਾ ਐਤਕੀ ਰੁਝਾਨ ਜ਼ਿਆਦੇ ਆ, ਝੂਲੇ ਵੈਸੇ ਪਹਿਲਾਂ ਨਾਲੋਂ ਜ਼ਿਆਦੇ ਨੇ ਐਤਕੀ। ਪ੍ਰਸ਼ਾਸਨ ਆਪਣੀ ਡਿਊਟੀ ਤੇ ਲੱਗਿਆ ਹੋਇਆ ਪੂਰੀ। ਸਜ ਗਈਆਂ ਦੁਕਾਨਾਂ।
ਖੋਏ ਵਾਲੀ ਕੁਲਫੀ 20 ਰੁਪਏ, 20 ਰੁਪਏ, ਖੋਏ ਵਾਲੀ ਕੁਲਫੀ 20 ਰੁਪਏ, ਆਈਸਕ੍ਰੀਮ 20 ਰੁਪਏ।
ਲਓ ਜੀ, ਪੱਤਰਕਾਰ ਵੀ ਪਹੁੰਚ ਚੁੱਕੇ ਨੇ ਪਹਿਲਾਂ ਹੀ ਐਡਵਾਂਸ।
ਖੋਏ ਵਾਲੀ ਕੁਲਫੀ 20 ਰੁਪਏ, 20 ਰੁਪਏ, ਖੋਏ ਵਾਲੀ।
ਹਾਂਜੀ, ਕਿਵੇਂ ਦੇਖਦੇ ਹੋ ਜੀ ਮੇਲੇ ਨੂੰ?
ਮੇਲਾ ਬਹੁਤ ਵਧੀਆ ਹੈ ਕਿ ਜ਼ਿਆਦਾ ਭਰਿਆ ਹੋਇਆ ਪਹਿਲਾਂ ਪਹਿਲਾਂ ਨਾਲੋਂ ਜ਼ਿਆਦਾ।
ਪਹਿਲਾਂ ਨਾਲੋਂ ਲੱਗਦਾ ਚਾਂਸ ਵੱਧ?
ਹਜੇ ਤਾਂ ਚੌਂਕੀਆਂ 'ਚ ਇਹ ਤਾਂ ਰਹਿੰਦੇ ਨੇ ਦਿਨ, ਪਹਿਲਾਂ ਹੀ ਵੈਸੇ ਕਾਫੀ ਜ਼ਿਆਦਾ ਭਰ ਗਿਆ ਕਿ ਪਤਾ ਨਹੀਂ ਤਾਂ ਲੋਕਾਂ ਦਾ ਹੁਣ ਇਹ ਹੋ ਗਿਆ ਵੀ ਇਕੱਠ 'ਚ ਨਹੀਂ ਜਾਣਾ, ਜਾਂ ਤਾਂ ਇਹ ਵੀ ਮੰਨ ਸਕਦੇ ਆ ਵੀ ਅਗਰ ਮਿੱਟੀ ਕੱਢਦੇ ਨੇ ਚਲੇ ਜਾਂਦੇ ਨੇ, ਮਿੱਟੀ ਪਹਿਲਾਂ ਕੱਢ ਚੱਲੇ ਆ।
ਮਿੱਟੀ ਪਹਿਲਾਂ ਕੱਢ ਚੱਲੇ ਆ।
ਹਾਂਜੀ, ਤੇ ਅੱਜ ਚੌਂਕੀ ਵਾਲੇ ਦਿਨ ਇਹਨਾਂ ਦਾ ਅੱਜ ਹੀ ਇਕੱਠ ਹੈ ਇੱਥੇ।
ਹਾਂ, ਇਹ ਚੌਕੀਆਂ ਵਾਲੇ ਦਿਨ ਦੱਸ ਜੀ ਲੱਗ ਗਈਆਂ ਦੁਕਾਨਾਂ।
ਹਾਂਜੀ,
ਕਿਵੇਂ ਲੱਗਦਾ ਜੀ ਐਤਕੀ ਇਕੱਠ ਵੱਠ? ਚਲੋ ਮਾੜਾ ਮੋਟਾ ਕੋਈ ਨਹੀਂ, ਆਪਦਾ ਰੁਝਾਨ ਦੱਸ ਦਿਓ। ਅੱਛਾ, ਨਹੀਂ ਕੋਈ ਚੱਕਰ।
ਖੋਏ ਵਾਲੀ ਕੁਲਫੀ 20 ਰੁਪਏ, 20 ਰੁਪਏ, ਖੋਏ ਵਾਲੀ ਕੁਲਫੀ 20 ਰੁਪਏ, ਆਈਸਕ੍ਰੀਮ 20 ਰੁਪਏ।
ਆਹ ਝਾੜੂ ਚੜ੍ਹਦੇ ਨੇ। ਕਿਵੇਂ ਲੱਗਦਾ ਜੀ, ਇਕੱਠ ਵੱਠ ਹੋ ਗਿਆ ਸ਼ੁਰੂ? ਚੱਲ ਪਿਆ ਜੀ ਮੇਲਾ ਸ਼ੁਰੂ ਆ?
ਮੇਲਾ, ਅਸਲੀ ਮੇਲਾ ਤਾਂ ਜੀ 17 ਤਰੀਕ ਤੋਂ।
ਉਹ ਸੰਗਤ ਆਉਣ ਜਾਣ ਲੱਗ ਗਈ ਵਧੀਆ।
Sorry ass DJ. Sorry ass DJ.
ਆਇਓ ਜੀ, ਦੇਖ ਲਓ।
ਇਹ ਘਰੇਲੂ ਸਮਾਨ ਆ।
ਕਿਚਨ ਦੀ ਆਈਟਮ ਹੈ ਜੀ, ਸਬਜ਼ੀ।
ਅੱਛਾ, ਕਿਚਨ ਦਾ ਦਿਖਾਓ ਤਾਂ ਕੱਟ ਕੇ ਮਾੜਾ ਜਿਹਾ।
ਹਾਂਜੀ। ਅੱਛਾ, ਕੱਟ ਕੇ ਦਿਖਾਉਂਗਾ।
ਠੀਕ
ਹਾਂ, ਜੋ ਅਗਰ ਕੱਟਣਾ ਹੋਗਾ ਤੇ ਨਾਲ ਮਿਰਚ ਕੱਟ ਸਕਦੇ ਹੋ।
ਕਿਆ ਬਾਤ ਆ,
ਭਿੰਡੀ ਦਾ ਸਬਜ਼ੀ ਤਿਆਰ ਕਰਨਾ ਹੋਗਾ ਤੇ ਨਾਲ ਭਿੰਡੀ ਦਾ ਸਬਜ਼ੀ ਤਿਆਰ
ਕਿਆ ਬਾਤ ਆ,
ਅਸੀਂ ਵੀ ਕਰ ਸਕਦੇ ਹਾਂ,
ਕਰ ਸਕਦੇ ਹੋ।
ਕੱਟਿਆ ਪਿਆ ਸਮਾਨ ਬਾਈ
ਕੱਟ
ਕੋਈ ਵੀ ਚੀਜ਼
ਮੁੰਡੇ ਦਾ,
ਕੇ ਦੇਖੀਏ, ਹੱਥ ਤੋਂ ਕੱਟਿਆ ਨਾ ਜਾਵੇ, ਹਨਾ ਬਾਈ?
ਕਲੀਨ ਕਰਨਾ ਹੋਗਾ ਤੇ ਨਾਲ ਕਲੀਨ ਵੀ ਕਰ।
ਲੈ ਫੜਾ ਤਾਂ ਵਿੱਚ ਪਾ ਕੇ ਕੱਟਿਆ ਜਾਊ।
ਹਾਂਜੀ, ਸਲਾਦ ਵੀ ਕੱਟਣਾ ਹੋਗਾ, ਸਲਾਦ।
ਕੱਟਦਾ ਵੀ ਬਿਲਕੁਲ ਹੀ। ਇਹ ਰਸੋਈ ਦਾ ਸਮਾਨ ਵੀ
ਉਹ ਜਾਨੂੰ ਬਾਬਾ ਨਾ ਚਲੇ ਜਾਵੇ, ਆ ਜਾ।
ਨਾਲ ਦੀ ਨਾਲ ਭਾਈ, ਲੇਡੀਜ਼ ਦਾ ਸਮਾਨ, ਚੂੜੀਆਂ।
ਲੇਡੀ।
ਕੱਲ ਦਾ ਪੇਪਰ में ਆ ਜਾਊਗਾ ਭਾਈ ਇਹ।
ਆਏਗਾ, ਆਏਗਾ ਪੱਕਾ।
ਕਿਹੜੀ ਜਗ੍ਹਾ ਤੋਂ ਆ ਬਾਈ ਤੁਸੀਂ?
ਬਿਹਾਰ ਤੋਂ ਹੈ ਭਾਈ।
ਅੱਛਾ, ਭਾਗ ਹਰੇਕ ਸਾਲ ਆਉਂਦੇ ਹੋ ਮੇਲੇ ਤੇ?
ਅੱਛਾ, ਇਹ 10 ਸਾਲ ਤੋਂ ਅਸੀਂ ਮੇਲਾ ਲਗਾ ਰਹੇ ਹਾਂ ਭਾਜੀ ਇੱਥੇ।
ਕਿਆ ਬਾਤ, ਲਗਾਤਾਰ 10 ਸਾਲ ਤੋਂ ਸਪੈਸ਼ਲ ਮੇਲੇ ਵਾਸਤੇ ਹੀ ਆਉਂਦੇ ਹੋ?
ਹਾਂਜੀ। ਹਾਂਜੀ, ਪੂਰਾ ਸਾਲ ਸਾਡਾ ਮੇਲੇ ਦਾ ਹੀ ਕੰਮ ਹੈਗਾ ਭਾਜੀ।
ਕਿੰਨੇ ਜਣੇ ਆਉਂਦੇ ਹੋ ਤੁਸੀਂ ਇੱਥੋਂ ਫਿਰ ਟੀਮ?
ਅਸੀਂ 10 ਜਣੇ ਹੈਗਾ ਜੀ।
10 ਜਣੇ ਦੀ ਟੀਮ ਹੀ ਆ ਫਿਰ।
ਹਾਂਜੀ।
ਕਿਵੇਂ ਲੱਗਦਾ ਫਿਰ ਪੰਜਾਬ ਚ ਆ ਕੇ?
ਬਹੁਤ ਵਧੀਆ ਲੱਗਦਾ ਭਾਜੀ ਯਾਰ।
ਹੋਰ ਵੀ ਕਿਤੇ ਮੇਲਿਆਂ ਤੇ ਜਾਂਦੇ ਹੋ?
ਹਾਂਜੀ, ਹੋਰ ਵੀ ਜਾਂਦੇ ਹਾਂ, ਅਨੰਦਪੁਰ ਸਾਹਿਬ ਤੋਂ ਜਾਂਦੇ ਹਾਂ ਆਪਾਂ ਜੀ।
ਅੱਛਾ, ਸਾਰੇ ਮੇਲਿਆਂ ਤੇ ਕਵਰ ਕਰ।
ਹਾਂਜੀ, ਸਾਰੇ ਮੇਲੇ ਦੇ ਹੀ ਕੰਮ, ਹਿਮਾਚਲ ਦੇ ਵੀ ਜਾਂਦੇ ਹਾਂ ਆਪਾਂ ਜੀ।
ਕਿਆ ਬਾਤ ਆ, ਠੀਕ ਆ, ਓਕੇ।
ਹਾਂਜੀ।
ਇਹ ਆ ਕੇ ਰਾਜੂ ਇੱਥੇ ਬਣਾਉਨੇ ਆ।
ਇਹ ਆ ਜੀ ਗੁੱਗਾ ਮਾੜੀ ਮੇਲਾ ਛਪਾਰ। ਕਿਵੇਂ ਆਈ ਮੇਲੇ ਦੀ ਪੋਜੀਸ਼ਨ?
ਬਹੁਤ ਵਧੀਆ ਜੀ, ਕਿਰਪਾ ਬਾਬੇ ਦੀ, ਰਹਿਮਤ ਆ ਗੁੱਗੇ ਜ਼ਹਿਰ ਪੀਰ ਦੀ, ਚੜ੍ਹਦੀਆਂ ਕਲਾ ਰੱਖੇ ਹੈ ਜੀ। ਹਾਂ ਜੀ, ਆਊਗੀ ਹੁਣ 16 ਆਪਣੇ ਆਪ 15 16 ਤਰੀਕ ਤੋਂ ਸਟਾਰਟਿੰਗ ਆ ਜੀ ਮੇਲਾ ਬਾਬੇ ਦਾ। ਹਾਂਜੀ
ਕਿਵੇਂ ਐਤਕੀ ਲੱਗਦਾ ਮੇਲੇ ਦਾ ਅਗਲੇ ਸਾਲਾਂ ਨੂੰ?
ਹਾਂ ਜੀ, ਘੱਟ ਤਾਂ ਹੁਣ ਆਈ ਜਾਂਦੇ ਨੇ ਦੋ ਕੁ, ਦੁਨੀਆ ਸਮਝਦਾਰ ਹੋ ਗਈ ਜੀ, ਬਾਕੀ ਤੁਹਾਨੂੰ ਪਤਾ ਹੀ ਆ, ਜਾਣੀ ਜਾਣੋ।
ਡਾਕਟਰ ਗੁਰਦੀਪ ਸਿੰਘ, ਚੌਂਕੀ ਇੰਚਾਰਜ ਛਪਾਰ। ਮੈਂ ਆਪ ਜੀ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਛਪਾਰ ਮੇਲੇ ਦੀ ਲੱਖ ਲੱਖ ਮੁਬਾਰਕ ਦਿੰਦਾ ਹਾਂ। ਸਾਡੇ ਸੁਰੱਖਿਆ ਦੇ ਪ੍ਰਬੰਧ ਮੁਕੰਮਲ ਕਰ ਲਏ ਗਏ ਨੇ। ਕਰੀਬ 200 ਤੋਂ 300 ਦੇ ਕਰੀਬ ਸਾਡੇ ਅਫੀਸਰ, ਲੇਡੀ ਕਾਂਸਟੇਬਲ ਜਿਹੜੇ ਤਾਇਨਾਤ ਕੀਤੇ ਜਾਣਗੇ। ਚੰਗੇ ਬੰਦੇ ਜਿਹੜੇ ਮੇਲੇ ਦੇਖਣ, ਉਹਨਾਂ ਦੀ ਇੱਜ਼ਤ ਕੀਤੀ ਜਾਊਗੀ, ਮਾੜਿਆਂ ਦੇ ਖਿਲਾਫ ਸਖਤੀ ਨਾਲ ਨਜਿੱਠਿਆ ਜਾਵੇਗਾ।
ਹਾਂਜੀ।
ਇਸ ਮੇਲੇ ਦੇ ਜਿਹੜੇ ਮਾੜੀ ਦੇ ਕੋਲੇ ਅਸੀਂ 25 ਕੈਮਰੇ ਲਾਏ ਹੋਏ ਨੇ, ਜਿਹੜੇ ਹਰ ਇੱਕ ਘਟਨਾ ਨੂੰ ਉਹਨਾਂ ਨੇ ਕੈਦ ਕਰਨਾ, ਜਿਨ੍ਹਾਂ ਦਾ ਕੰਟਰੋਲ ਮੇਰੇ ਮੋਬਾਇਲ ਵਿੱਚ ਵੀ ਆ।
ਹਾਂਜੀ। ਹਾਂਜੀ।
ਮੈਂ ਫਿਰ ਇੱਕ ਵਾਰ ਫਿਰ ਇਲਾਕਾ ਨਿਵਾਸੀਆਂ ਨੂੰ ਛਪਾਰ ਮੇਲੇ ਦੀ ਬਹੁਤ ਬਹੁਤ ਵਧਾਈ ਦਿੰਦਾ।
ਅੱਛਾ, ਇੱਕ ਸਰ ਦੱਸਿਓ ਤੁਸੀਂ, ਇੱਥੇ ਦੇਸਾਂ ਪ੍ਰਦੇਸਾਂ ਦੇ ਵਿੱਚ ਵੀ ਬਹੁਤ ਬੰਦੇ ਆਉਂਦੇ ਨੇ, ਜੋ ਕਿ ਲੇਡੀਜ਼ ਬਹੁਤ ਆਉਂਦੀਆਂ ਨੇ ਇੱਥੇ। ਉਹ ਇੱਥੇ ਬਹੁਤ ਬੰਦੇ ਇੱਦਾਂ ਸ਼ਰਾਰਤੀ ਨੇ ਜਿਹੜੇ ਡਰਿੰਕ ਕਰਕੇ ਆਉਂਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਉਹਨਾਂ ਨੂੰ ਮੈਂ ਸਖਤ ਚੇਤਾਵਨੀ ਦਿੰਦਾ ਵੀ ਕੋਈ ਵੀ ਇੱਥੇ ਜਿਹੜਾ ਸ਼ਰਧਾਲੂ ਨਸ਼ਾ ਕਰਕੇ ਨਾ ਆਵੇ। ਜੇਕਰ ਅਜਿਹਾ ਹੋਇਆ ਤਾਂ ਉਸ ਦੇ ਖਿਲਾਫ ਕਾਨੂੰਨ ਮੁਤਾਬਕ ਸਖਤੀ ਨਾਲ ਨਿਪਟਿਆ ਜਾਵੇਗਾ।
ਅੱਛਾ ਸਰ, ਇੱਕ ਦੱਸਿਓ ਜੀ, ਇੱਥੇ ਅੱਗੇ ਲੱਗਦੀਆਂ ਨੇ ਕਿ ਕਾਨਫਰੰਸਾਂ ਕੋ ਲੱਗਣ ਦਾ ਚਾਂਸ ਹੈ?
ਇਹ ਸਿਆਸੀ ਮਸਲਾ ਜੀ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ।
ਠੀਕ ਆ ਸਰ।
ਮੇਲਾ ਛਪਾਰ। ਝੂਲੇ ਬਣਾਏ ਜਾ ਰਹੇ ਨੇ, ਫਿੱਟ ਕੀਤੇ ਜਾ ਰਹੇ ਨੇ। ਇਸ ਵਾਰ ਵੀ ਝੂਲਿਆਂ ਦਾ ਪੂਰਾ ਬੋਲਬਾਲਾ ਰਹਿਣਾ ਮੇਲੇ ਦੇ ਵਿੱਚ। ਇਹ ਆ ਮੌਤ ਦਾ ਖੂਹ ਆ ਛੋਟੇ ਬੱਚਿਆਂ ਵਾਲੀ। ਫੇਰ ਝੂਲਾ, ਫੇਰ ਕਿਸ਼ਤੀ, ਮਾਰੋ ਮਾਰ ਚੱਲ ਰਿਹਾ ਕੰਮ।
ਇਹ ਆ ਗਈ ਆਪਣੀ ਰਾਮ ਤਲਾਈ ਬਣੀ ਹੋਈ ਹੈ ਇੱਧਰ, ਦੂਰ ਆ ਵੈਸੇ ਆਹ ਪਿਛਲੇ ਪਾਸੇ। ਫੇਰ ਮੌਤ ਦਾ ਖੂਹ ਆ ਗਿਆ। ਇਹ ਐਡਵਾਂਸ ਆ ਤੇ 16 ਤਰੀਕ ਤੋਂ 21 ਤਰੀਕ ਤੱਕ ਇਹ ਮੇਲਾ ਚੱਲਣਾ। 16 ਤਰੀਕ ਨੂੰ ਕਹਿ ਲਓ ਵੀ ਤਿਲ ਸੁੱਟਣ ਨੂੰ ਥਾਂ ਨਹੀਂ ਹੋਣੀ। ਐਤਕੀ ਅਨੁਮਾਨ ਵੀ ਲਗਾਇਆ ਜਾ ਰਿਹਾ ਵੀ ਆਮ ਨਾਲੋਂ ਮੇਲੇ ਦੇ ਵਿੱਚ ਇਕੱਠ ਵੱਧ ਰਹਿਣ ਦੀ ਸੰਭਾਵਨਾ। ਇਹ ਮੇਰਾ ਖਿਆਲ ਆ ਬਾਈ ਸਾਇੰਸ ਸਿਟੀ ਆ ਨਾ, ਇਹ ਸਾਇੰਸ ਸਿਟੀ ਬਣਾਉਣਗੇ ਮੈਨੂੰ ਲੱਗਦਾ। ਇੱਥੇ ਰੰਗ ਬਰੰਗੀਆਂ ਮੱਛੀਆਂ ਨੇ। ਬਾਕੀ ਕਾਨਫਰੰਸਾਂ ਵੀ ਲੱਗਦੀਆਂ ਹੁੰਦੀਆਂ ਨੇ ਮੇਲੇ ਤੇ, ਪਰ ਇਸ ਵਾਰੀ ਨਜ਼ਰ ਨਹੀਂ ਆ ਰਿਹਾ ਕੋਈ ਕਾਨਫਰੰਸ ਦਾ ਤਰੀਕਾ, ਕੋਈ ਕਿਤੇ ਵੀ ਜਗ੍ਹਾ ਕਿਤੇ ਬੁੱਕ ਹੋਵੇ। ਮੇਲਾ ਛਪਾਰ ਸੀਨੀਅਰ ਸੈਕੰਡਰੀ ਸਮਾਰਟ ਸਕੂਲ। ਤੇ ਇੱਕ ਵੱਡੀ ਜ਼ਿਕਰਯੋਗ ਗੱਲ ਇੱਥੇ ਇਹ ਆ ਰਹੀ ਆ, ਜਿਹੜੀ ਭਾਰਤਮਾਲਾ ਰੋਡ ਬਣ ਰਹੀ ਆ, ਜਿਹੜੀ ਦਿੱਲੀ ਜੰਮੂ ਕਟੜਾ, ਤੇ ਉਹ ਰੋਡ ਵੀ ਇੱਥੋਂ ਦੀ ਲੰਘ ਰਹੀ ਆ। ਮੇਲਾ ਛਪਾਰ ਦੀ ਗੁੱਗਾ ਮਾੜੀ ਤੋਂ ਸਿਰਫ ਮੇਰੇ ਖਿਆਲ ਆ ਵੀ 300-400 ਮੀਟਰ ਦੀ ਫਾਸਲੇ ਤੇ ਲੰਘ ਰਹੀ ਆ। ਇਹ ਆ ਗਈ ਭਾਰਤਮਾਲਾ ਰੋਡ ਦਾ ਪ੍ਰੋਜੈਕਟ ਆ ਜੋ ਉਸਾਰੀ ਅਧੀਨ ਆ, ਜਗ੍ਹਾ ਕਵਰ ਕਰ ਲਈ ਗਈ ਆ। ਇੱਥੇ ਪੁਲ ਬਣਨਾ ਇੱਥੇ ਤੇ ਉਹਦੇ ਕਰਕੇ ਬਾਕੀ ਸਾਰਾ ਬਣ ਗਿਆ ਤੇ ਆਲੇ ਦੁਆਲੇ ਰੋਕਿਆ ਹੋਇਆ ਇਹਨਾਂ ਨੇ। ਉਸਾਰੀ ਅਧੀਨ ਕੰਮ ਆ ਇਹ, ਭਾਰਤਮਾਲਾ ਰੋਡ ਦਾ ਪ੍ਰੋਜੈਕਟ ਬਣ ਰਿਹਾ। ਅੱਗੇ ਆ ਗਿਆ ਪਿੰਡ ਛਪਾਰ। ਤਿਆਰੀਆਂ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਛਪਾਰ, ਪਿੰਡ ਛਪਾਰ। ਮਾੜੀ ਮੋਟੀ ਚਹਿਲ ਪਹਿਲ ਜੀ ਹੈਗੀ ਆ, ਜਿਹੜੇ ਮਤਲਬ ਇਕੱਠ ਤੋਂ ਪਹਿਲਾਂ ਜ਼ਿਆਦਾ ਇਕੱਠ ਦੇ ਵਿੱਚ ਨਹੀਂ ਆਉਂਦੇ ਤੇ ਸਰਦਾ ਹੈਗੀ ਆ ਉਹਨਾਂ ਦੀ, ਮੱਥਾ ਟੇਕਦੇ ਆ, ਪਹਿਲਾਂ ਮਿੱਟੀ ਕੱਢ ਕੇ ਜਾ ਰਹੇ ਨੇ। ਬਾਕੀ ਜਿਨ੍ਹਾਂ ਨੇ ਫਿਰ ਮੇਲੇ ਦਾ ਅਸਲੀ ਰੰਗ ਦੇਖਣਾ, ਉਹ ਫਿਰ ਮੇਲੇ ਦੇ ਵਿੱਚ ਹੀ ਆਉਣਗੇ। ਇਹ ਅਸਲੀ ਜਿਹੜੀਆਂ ਮੇਲੇ ਦੇ ਵਿੱਚ ਮਸ਼ਹੂਰ ਮਠਿਆਈ ਆ ਜਿਹੜੀ, ਇਹ ਪਾਥੀਆਂ ਕਹਿ ਦਿੰਦੇ ਇਹਨੂੰ, ਅਸਲੀ ਨਾਮ ਤਾਂ ਇਹਦਾ ਮੇਰੇ ਹੁਣ ਯਾਦ ਨਹੀਂ। ਇਹ ਆ ਪੱਕੀ ਦੁਕਾਨ ਸਬਜ਼ੀ ਮੰਡੀ।
ਉਹ ਵੀ ਆ ਗਏ ਨਾ, ਓਏ ਆ ਜਾ ਓਏ ਫਰੈਡੀ, ਜੇ ਪਾਥੀ ਲੈਣੀ।
ਲਓ ਜੀ, ਬਾਈ ਹੋਣੀ ਕਹਿੰਦੇ ਪਾਥੀਆਂ ਲੈਣੀਆਂ ਨੇ।
ਹੋਰ ਯਾਰ ਦੇ ਦੇ
ਇਹ ਗੋਹੇ ਵਾਲੀਆਂ ਪਾਥੀਆਂ ਨਹੀਂ ਹੈਗੀਆਂ ਜੀ, ਇਹ ਪਾਥੀਆਂ ਖਾਣ ਵਾਲੀਆਂ ਨੇ, ਇਹ ਮਠਿਆਈ ਆ। ਕੀ ਰੇਟ ਆ ਬਾਈ ਇਹਦਾ?
50 ਰੁਪਏ ਦੀ ਪਾਥੀ ਆ
50 रुपये, 60 रुपये पीस
ਕਿਲੋ ਆ ਜਾਂ ਇੱਕ ਪੀਸ?
ਨਾ ਪੀਸ।
रेट है।
ਇੱਕ ਪੀਸ ਦਾ ਰੇਟ ਕਿੰਨੇ ਵਜਨ ਦਾ ਹੁੰਦਾ ਪੀਸ ਇੱਕ?
250 ग्राम के लगभग।
250 ਗ੍ਰਾਮ। ਕਹਿਣ ਦਾ ਮਤਲਬ ਵੀ ਇਹ 200 ਰੁਪਏ ਕਿਲੋ ਆ ਇਹ।
ਮਠਿਆਈ। ਇਹ 250 ਗ੍ਰਾਮ ਦਾ ਪੀਸ ਆ ਤੇ 50 ਰੁਪਏ ਦਾ। ਪਾਈ ਤਾਂ ਬਾਈ ਬਣਦੀ ਵੀ ਦਿਖਾ ਦਈਏ ਲੋਕਾਂ ਨੂੰ ਕਿਵੇਂ ਬਣਦੀ ਆ। ਇਹ ਚਾਣੀ ਆ ਜਾਂ ਤੇਲ ਆ? ਇਹ ਕਾਹਦੇ ਵਿੱਚ ਪਾ ਰਹੇ ਹੋ?
रिफंड है।
ਚਾਸ਼ਣੀ ਆ?
नहीं, घी है, घी।
ਹਾਂ, ਘੀ ਮੈਂ ਐਸਾ। ਫਿਰ ਇਹ ਮਿੱਠਾ ਬਾਅਦ ਚ ਕਰਦੇ ਇਹਨੂੰ, ਮਿੱਠਾ ਕੈਸੇ ਹੋਗਾ ਫਿਰ?
गाड़ी नहीं जाती है।
ਅੱਛਾ, ਉੱਬਲ ਗਿਆ ਬਾਈ। ਕੀ ਕਹਿਣਾ ਜੀ ਤੁਸੀਂ?
ਇਹ ਮੈਂ ਇਹ ਕਹਿਣਾ ਵੀ ਇਹ ਜਿਹੜੀ ਪਾਥੀ ਬਣਾ ਰਹੇ ਨੇ ਨਾ, ਪੂਰਾ ਬਿਲਕੁਲ ਜਿਹੜਾ ਸਾਫ ਸੁਥਰਾ, ਤੁਸੀਂ ਕੈਮਰਾ ਮਾਰ ਕੇ ਦੇਖੋ, ਸਾਫ ਤੇਲ ਮੈਂ ਨਹੀਂ ਇੰਨਾ ਮੇਲੇ ਦੇ ਵਿੱਚ ਦੇਖਿਆ, ਜੋ ਕਿ ਮੇਲਿਆਂ ਦੇ ਵਿੱਚ ਗੰਦੀਆਂ ਚੀਜ਼ਾਂ ਖਿਲਾਈਆਂ ਜਾਂਦੀਆਂ ਨੇ, ਇੰਨਾ ਸਾਫ ਸੁਥਰੀ ਚੀਜ਼ ਨਹੀਂ ਕਿਤੇ ਵੀ ਹੈਗੀ।
ਹਾਂਜੀ। ਹੂੰ ਹੂੰ
ਦੇਖਣ ਦੇ ਵਿੱਚ ਚਲੇ ਜਾਓ ਤੁਸੀਂ, ਅਸੀਂ ਉੱਧਰੋਂ ਵੀ ਆਏ ਆ, ਪਰ ਇੰਨਾ ਸਾਫ ਸੁਥਰਾ ਤੇਲ, ਇੰਨਾ ਸਾਫ ਸੁਥਰਾ, ਬਾਕੀ ਕੋਈ ਹਾਂ ਬਾਕੀ ਉੱਦਾਂ ਵੀ ਸੇਫਟੀ ਦਾ ਸਾਰਾ ਕੋਈ ਐ ਨਹੀਂ, ਮੱਖੀ ਕੋਈ ਉਹ ਨਹੀਂਗਾ, ਇਹ ਚੀਜ਼ ਦਾ ਵੀ ਬਹੁਤ ਇਹ ਦੁਕਾਨ ਦਾ ਹੈਗਾ।
ਸਹੀ ਗੱਲ ਆ। ਹਾਂ, ਤੇਲ ਦੇ ਵਿੱਚ ਬਾਕੀ ਕਿਤੇ ਸਮੈਲ ਮਾਰਦੀ ਹੁੰਦੀ ਆ, ਪਰ ਇਹਨਾਂ ਦਾ ਤੇਲ ਬਹੁਤ ਸਾਫ਼ ਆ। ਹਾਂ, ਕੋਈ ਮੱਖੀ ਮੁੱਖੀ ਕੋਈ ਦਿਖਾਈ ਨਹੀਂ ਦੇ ਰਹੀ,
ਮੱਖੀ ਮੁੱਖੀ ਨਹੀਂ ਕੋਈ
4
ਸਾਰੀ ਸਾਫ਼ ਆ।
ਹੈਗੀ, ਸਾਰਾ ਢੱਕੀ ਹੋਈ
महीना हो गए दुकान को,
ਹਾਂਜੀ।
ਮਠਿਆਈ ਆ।
दुकान को 4 महीना हो गए, कोई शिकायत नहीं आती।
ਅੱਛਾ, ਤੁਸੀਂ 4 ਮਹੀਨੇ ਤੋਂ ਲਾ ਸ਼ੁਰੂ ਕਰ।
4 महीना पक्के, हाँ 4 महीने पक्के से ही है।
ਓਕੇ,
और माल की भी गारंटी होती है, गला पकड़ ले, मीठा ना हो।
ਠੀਕ। ਤੁਸੀਂ ਹਰ ਸਾਲ ਆਉਂਦੇ ਹੋ ਮੇਲੇ ਤੇ?
हाँ जी, मुझे 24 यूपी, जिला बुलंदशहर, यूपी से।
ਕਿਹੜੀ ਜਗ੍ਹਾ ਤੋਂ? ਯੂਪੀ ਤੋਂ।
हाँ, बुलंद 24 साल हो गए जी।
ਠੀਕ ਹੈ ਬਾਈ। ਇਹ ਬਾਈ ਕਹਿੰਦੇ ਕਿੰਨੇ ਸਾਲ ਹੋ ਗਏ ਤੁਹਾਨੂੰ ਆਉਂਦੇ ਨੂੰ? 24 ਸਾਲ।
हाँ जी,
ਪਹਿਲੇ ਤੋਂ ਇੱਕ ਵਾਰੀ ਪਹਿਲਾਂ ਗੱਡੀ
ਕਿਆ ਬਾਤ ਆ। ਹਰ ਸਾਲ ਇੱਥੇ ਹੀ ਲਾਉਂਦੇ ਹੋ?
हाँ जी, हर साल मैं इत्थे ही लगाता हूँ।
ਕੱਲ ਪਰਸੋਂ ਵੇਚ ਹੈਗੀ
ਠੀਕ ਆ। ਬਾਈ ਹੁਣੀ ਕਹਿੰਦੇ 24 ਸਾਲ ਹੋ ਗਏ। ਨਾਮ ਕੀ ਆ ਤੁਹਾਡਾ ਵੀਰੇ? ਨਾਮ ਜੈ ਪ੍ਰਕਾਸ਼।
मेरा नाम जयप्रकाश है।
ਕਈ
ਇਹਨਾਂ ਦੀ ਦੁਕਾਨ ਆ, ਜਿਵੇਂ ਰੋਡ ਇੱਥੋਂ ਰਾਏਕੋਟ ਨੂੰ ਸੜਕ ਮੁੜਦੀ ਆ, ਸਿੱਧੀ ਛਪਾਰ ਗੁੱਗੇ ਮਾੜੀ ਚਲੀ ਜਾਂਦੀ ਆ, ਰਾਏਕੋਟ ਨੂੰ ਮੁੜਦੀ ਆ। ਇਹਨਾਂ ਦੀ ਖੂੰਜੇ ਤੇ ਬਿਲਕੁਲ ਦੁਕਾਨ ਹੈ।
ਓਏ ਆ ਜਾ, 3 ਮਹੀਨੇ ਤੋਂ ਦੁਕਾਨ ਲਾ ਕੇ ਰੱਖਦੇ ਨੇ, ਜੇ ਬੰਦੇ ਗੁੱਡਵਿਲ ਤਾਂ ਹੀ ਆ।
ਅੱਛਾ, 3 ਮਹੀਨੇ ਤੋਂ।
3 महीना जी पक्के हो गए, चौथा महीना चल रहा है, जून में आ गए।
ਓਕੇ, ਚੌਥਾ ਚੱਲ ਰਿਹਾ ਨਾ।
हाँ, जून में आ गए हम, चौथा महीना चल रहा है।
ਠੀਕ ਹੈ। ਆਪਣੇ ਨਾਲ ਹਰਮੇਸ਼ ਸਿੰਘ ਮੌਜੂਦ ਨੇ, ਪਤਾ ਕਰਦੇ ਆ ਇਹਨਾਂ ਤੋਂ ਕਿੱਥੋਂ ਆ, ਕਿਹੜਾ ਪਿੰਡ ਆ ਹਰਮੇਸ਼?
ਆ ਧੂਰਕੋਟ ਨੇ ਜੀ।
ਅੱਛਾ, ਇਹ ਜੋ ਮੇਲਾ ਛਪਾਰ ਲੱਗਦਾ ਇਹਦੇ ਬਾਰੇ ਕੀ ਕਹਿਣਾ ਤੇਰਾ?
ਵਧੀਆ ਨੇ।
ਅੱਛਾ, ਮਸ਼ਹੂਰ ਮੇਲਾ ਦੇਖਣ ਜਾਂਦਾ ਹੁੰਦਾ ਹੈ ਮੇਲੇ ਤੇ?
हाँ, डेली हम लोग जाते हैं। डेली।
ਫਿਰ ਕਿਵੇਂ ਲੱਗਦਾ ਮੇਲਾ?
बढ़िया लगता है।
ਅੱਛਾ,
पर साल से बढ़िया मिला है।
ਤੁਸੀਂ ਕਿਹੜੀ ਜਗ੍ਹਾ ਤੋਂ ਬੈਕਗ੍ਰਾਉਂਡ?
ਇੱਥੇ हम लोग बेतिया।
ਨਹੀਂ ਤੇਰਾ ਕਿਹੜੀ ਜਗ੍ਹਾ ਤੋਂ ਪਿਛਲੇ?
बेतिया जिला।
ਬੇਟੀ ਆਪਣਾ ਯੂਪੀ ਜਾਂ ਬਿਹਾਰ?
ना ना, बिहार का है।
ਬਿਹਾਰ ਸੇ।
बिहार का है।
ਤੇ ਉਧਰ ਵੀ ਮੇਲਾ ਲੱਗਦਾ ਇਦਾਂ ਦਾ?
उधर भी लगता है, ये दिवाली बाद लगता है।
ਅੱਛਾ, ਉੱਥੇ ਵੀ ਇਦਾਂ ਦਾ ਹੀ ਇਕੱਠ ਹੁੰਦਾ? ਕਿਆ ਬਾਤ।
इससे ज़्यादा।
ਅੱਛਾ, ਤੋ ਲੋਕਾਂ ਨੂੰ ਕੀ ਕਹਿਣਾ ਚਾਹੁੰਦਾ
लोगों ने कहना चाहिए, मेला देखो, ऐश करो। <laughs>
ਜਿਹੜੇ?